ਜੇ ਤੁਸੀਂ ਘਰ ਦਾ ਖਾਣਾ ਖਾਣਾ ਚਾਹੁੰਦੇ ਹੋ, ਸਾਫ਼ ਸੁਥਰਾ ਖਾਣਾ ਚਾਹੁੰਦੇ ਹੋ, ਤਾਂ ਸ਼ਹੀਦ ਕਾਂਸੀ ਰਾਮ ਕਾਲਜ ਭਾਗੋ ਮਾਜਰਾ ਪਾਲਮ ਇਨਕਲੇਵ ਦੇ ਕੋਲ ਗੁਰੂ ਨਾਨਕ ਰਸੋਈ ਖੁੱਲ ਗਈ ਹੈ। ਕੀ ਕੀ ਮਿਲ ਰਿਹਾ ਉਸ ਰਸੋਈ ਦੇ ਵਿੱਚ, ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਭਾਗੋ ਮਾਜਰਾ ਗੁਰੂ ਨਾਨਕ ਰਸੋਈ, ਜੋ ਕਿ ਇੱਕ ਸ਼ਹੀਦ ਕਾਂਸੀ ਰਾਮ ਕਾਲਜ ਦੇ ਬਿਲਕੁਲ ਕੋਲ ਪਾਲਮ ਇਨਕਲੇਵ ਦੇ ਕੋਲ ਜਿਹੜੀ ਖੁੱਲ ਗਈ ਹੈ, ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦੀਆਂ ਲਾਈਵ ਤਸਵੀਰਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਅੱਜ ਗੁਰੂ ਨਾਨਕ ਰਸੋਈ ਦੇ ਵਿੱਚ ਆਏ ਹੋ ਤੁਸੀਂ, ਕਿਹਾ ਜਿਹਾ ਲੱਗ ਰਿਹਾ ਖਾਣਾ, ਕਿੰਨਾ ਕੁ ਟੇਸਟੀ ਹੈ ਜੀ?
ਅਸੀਂ ਵੀ ਪਹਿਲੀ ਵਾਰੀ ਆਏ ਹਾਂ ਇੱਥੇ, ਬਟ ਇਹਨਾਂ ਨੇ ਖਾਣਾ ਜੋ ਹੈ, ਇਹਨਾਂ ਦੀ ਥਾਲੀ ਬਹੁਤ ਸਵਾਦ ਸਵਾਦ ਹੈ। ਸਾਗ ਤੇ ਮੱਕੀ ਦੀ ਰੋਟੀ ਖਾਧੀ ਅਸੀਂ, ਤੇ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਇੱਕ ਵਾਰੀ ਆਣ ਕੇ ਵਿਜ਼ਿਟ ਜ਼ਰੂਰ ਕਰਕੇ ਦੇਖਿਓ, ਇੱਕ ਵਾਰੀ ਟੇਸਟ ਕਰਕੇ ਦੇਖੋ, ਖਾਣਾ ਬਹੁਤ ਸਵਾਦ ਹੈ।
ਤੇ ਕਈ ਵਾਰ ਅਸੀਂ ਦੇਖਿਆ ਕਿ ਹੋਟਲਾਂ 'ਮਾ ਘਰ ਵਾਲਾ ਸਵਾਦ ਨਹੀਂ ਆਉਂਦਾ, ਪਰ ਉਰੇ ਤੁਹਾਨੂੰ ਜਿਹੜਾ
ਨਹੀਂ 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 ਨਹੀਂ, ਪੂਰਾ ਘਰ ਵਾਲਾ ਸਵਾਦ ਹੈ ਜੀ, ਦੇਸੀ ਸਵਾਦ ਹੈ ਜੀ। ਦੇਸੀ ਪ੍ਰੋਪਰ ਤਰੀਕੇ ਨਾਲ ਬਣਿਆ ਹੋਇਆ ਲੱਗ ਰਿਹਾ ਸਾਗ, ਤੇ ਮੱਕੀ ਦੀ ਰੋਟੀ ਵੀ ਬਹੁਤ ਵਧੀਆ ਬਣੀ ਹੋਈ ਹੈ। ਤੇ ਬਾਕੀ ਆਈਟਮਸ ਅਸੀਂ ਇਹ ਚਨੇ ਦੀ ਦਾਲ ਟੇਸਟ ਕੀਤੀ ਹੈ, ਉਹ ਵੀ ਠੀਕ ਹੈ। ਸੋ ਸਾਰਿਆਂ ਨੂੰ ਅਪੀਲ ਹੈ ਜੀ, ਇੱਕ ਵਾਰੀ ਤੁਸੀਂ ਆ ਕੇ ਜ਼ਰੂਰ ਦੇਖਿਓ ਜੋ ਸਵਾਦ ਚਾਹੁੰਦੇ ਨੇ, ਅੱਛਾ ਸਵਾਦ ਚਾਹੁੰਦੇ ਨੇ ਇੱਕ ਦੇਸੀ ਤਰੀਕੇ ਦਾ, ਕਿ ਜਿਹੜਾ ਇੱਥੋਂ ਨੀਅਰ ਬਾਈ ਕਿਤੇ ਮਿਲਦਾ ਨਹੀਂ ਹੈ। ਸੋ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਖਾਣਾ ਕਿੰਨੇ ਦਾ ਕਿ- ਮਹਿੰਗਾ ਹੈ?
ਖਾਣਾ ਬਹੁਤ ਜੈਨੂਇਨ ਰੇਟ ਹੈ ਜੀ, ਸੱਤਰ ਰੁਪੀਸ ਦੀ ਥਾਲੀ ਹੈ, ਤੋ ਉਹਦੇ ਵਿੱਚ ਕਾਫੀ ਮਤਲਬ ਲੋਡਡ ਥਾਲੀ ਹੈ। ਠੀਕ ਹੈ ਸਰ।
ਸਾਫ ਸਫਾਈ ਦਾ ਕਿਹੋ ਜਿਹਾ ਲੱਗਿਆ?
ਬਹੁਤ ਅੱਛਾ ਜੀ, ਬਹੁਤ ਅੱਛਾ ਹੈ। ਹਾਂਜੀ।
क्या नाम है आपका?
मेरा हमित है जब।
अमित जी, यहाँ पर स्टूडेंट हो?
हाँ जी, हाँ जी।
अच्छा, तो आज गुरु नानक रसोई में आए हो खाना खाने के लिए, कैसा लग रहा है इनका खाना?
नहीं नहीं, बहुत घर का खाना है, मतलब घर जैसा खाना है। पहले भी एक बार खा चुका हूँ मैं, तो घर जैसा खाना ठीक है।
हाँ, तो साफ सफाई का कैसा है यहाँ पर?
नहीं, बट सब कुछ बढ़िया है मतलब।
खाने का स्वाद कैसा है?
हाइजीन है, घर जैसा ही है, जैसा घर पे मिलता है ऑलमोस्ट वैसा ही है।
हाँ, ਕਈ ਵਾਰ ਔਰ ਆਪਾਂ ਰੇੜੀ ਰੂੜੀਆਂ ਪਾ ਖਾਂਦੇ, ਉੱਥੇ ਸਾਫ ਸਫਾਈ ਨਹੀਂ ਹੁੰਦੀ ਹੈਗੀ, ਖਾਣਾ ਵੀ, ਪਰ ਉਰੇ ਉਰੇ ਕੀ ਖਾਸੀਅਤ ਲੱਗੀ?
मतलब हाइजीन है, ठीक है, सब कुछ है, ऐसा कुछ ज़्यादा ओवर नहीं है, घर जैसा खाना ठीक है, साफ सफाई भी ठीक है यहाँ पे।
ਜਦੋਂ ਖਾਂਦੇ ਆ ਫਿਰ ਮਾਂ ਮਾਂ ਦੀ ਯਾਦ ਆਉਂਦੀ ਹੈ ਖਾਣਾ ਖਾਂਦੇ?
हाँ बिल्कुल।
ਘਰ ਦਾ ਜਿਹਾ ਜਿਹਾ ਘਰ ਖਾਂਦੇ ਆ ਆਪਣੀ ਮਾਂ ਦੇ ਹੱਥ ਦਾ, ਉਹ ਜਿਹਾ ਸਵਾਦ ਲੱਗ ਰਿਹਾ।
हाँ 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 बिल्कुल। हाँ, मतलब रेट्स वगैरह भी जेन्युइन है इनके, बढ़िया है।
अच्छा, तो लोगों को क्या कहना चाहोगे?
कि आओ यहाँ पे ट्राई करके देखो, विजिट करो यहाँ पे।
ਨਹੀਂ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਆ ਜਿਹੜਾ ਗੁਰੂ ਨਾਨਕ ਰਸੋਈ ਦਾ ਜਿਹੜਾ ਅੱਜ ਤੁਸੀਂ ਸਟਾਰਟ ਕੀਤਾ ਹੈ, ਕਿਆ ਕਹਿਣਾ ਚਾਹੁੰਦੇ ਹੋ? ਕਿਆ ਮਨ ਦੇ ਵਿੱਚ ਆਇਆ ਹੈ ਜਾ ਕੇ ਖਾਣੇ ਦਾ ਕੰਮ ਸ਼ੁਰੂ ਕੀਤਾ ਹੈ?
ਮਨ ਦੇ ਵਿੱਚ ਤਾਂ ਇਹ ਸੀਗਾ ਜੀ ਵੀ ਅਸੀਂ ਬਾਹਰ ਪਹਿਲਾਂ ਡਿਊਟੀ ਕਰੀਏ ਬਹੁਤ, ਖਾਣੇ ਦੀ ਬਹੁਤ ਪ੍ਰੋਬਲਮ ਰਹਿੰਦੀ ਹੈ। ਹੁਣ ਇੱਥੇ ਬੱਚੇ ਰਹਿੰਦੇ ਬਾਹਰ ਦੇ, ਉਹਨਾਂ ਨੂੰ ਵਧੀਆ ਖਾਣਾ ਤੇ ਸਸਤਾ ਖਾਣਾ ਦੇਣ ਵਾਸਤੇ ਅਸੀਂ ਇਹ ਪ੍ਰੋਗਰਾਮ ਬਣਾਇਆ ਸੀਗਾ। ਬਾਹਰੋਂ ਬੱਚੇ ਰਹਿੰਦੇ ਆ, ਪਾਲਮ ਵਿਡੋਜ਼ ਕਲੋਨੀ ਹੈਗੀ ਨਾਲ, ਪਰਲੇ ਪਾਸੇ ਨਾਲ ਦੂਸਰੀ ਕਲੋਨੀ ਹੈ, ਇੱਧਰ ਪਿੱਛੇ ਗੁਰੂ ਨਾਨਕ ਕਲੋਨੀ ਹੈ ਜੀ। ਉਹਨਾਂ ਬੱਚਿਆਂ ਵਾਸਤੇ ਜਿਹੜੇ ਬਾਹਰੋਂ ਆਏ ਹੋਏ ਆ, ਤਾਂ ਕਰਕੇ ਅਸੀਂ ਬਣਾਇਆ ਸੀ ਵੀ ਚਲੋ।
ਕੀ ਕੀ ਸਮਾਨ ਤੁਹਾਡੇ ਕੋਲ ਉਪਲਬਧ ਹੁੰਦਾ ਉਰੇ ਰਸੋਈ 'ਚ?
ਰਸੋਈ 'ਚ ਸਾਡੇ ਕੋਲ ਕੜ੍ਹੀ ਚੌਲ ਜੀ ਬਦਲ ਕੇ ਬਣਾਉਂਦੇ ਆ, ਦਾਲ ਚਾਵਲ ਤੇ ਸਬਜ਼ੀ, ਫੁਲਕਾ, ਮੱਕੀ ਰੋਟੀ, ਸਰ੍ਹੋਂ ਦਾ ਸਾਗ, ਮਤਲਬ ਬਦਲ ਕੇ ਸਿੰਗਲ ਸਿੰਗਲ ਡੇ ਕਰਾਉਂਦੇ ਆ।
ਰੇਟ ਕੀ ਰੱਖਿਆ ਹੋਇਆ ਜੀ?
ਸੱਤਰ ਰੁਪਏ ਥਾਲੀ ਰੱਖੀ ਹੈ।
ਸਾਫ ਸਫਾਈ ਦਾ ਕਿਹੋ ਜਿਹਾ ਪ੍ਰਬੰਧ ਕਰਦੇ?
ਸਾਫ਼ ਜੀ, ਜਿਹੋ ਜਿਹਾ ਬੱਚੇ ਚਾਹੁੰਦੇ ਉਹੋ ਜਿਹਾ ਸਾਫ਼ ਸਫਾਈ ਪੂਰੀ ਹੈ।
ਅੱਛਾ, ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਇੱਕ ਵਾਰ?
ਬੱਚਿਆਂ ਨੂੰ ਅਸੀਂ ਕਹਿੰਦੇ ਵੀ ਜਿੱਥੇ ਤੁਸੀਂ ਬਾਹਰੋਂ ਖਾ ਕੇ ਆਉਂਦੇ ਦੇਖਦੇ ਆ, ਬੱਚੇ ਆਪ ਆ ਕੇ ਦੱਸਦੇ ਆ ਵੀ ਸਾਫ਼ ਸਫਾਈ ਜਿੰਨੀ ਇੱਥੇ ਹੈਗੀ ਬਾਹਰ ਹੋਟਲਾਂ ਦੇ ਢਾਬਿਆਂ ਤੇ ਨਹੀਂ ਹੁੰਦੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਿੰਦਰ ਕੌਰ ਹੈ ਜੀ।
ਹਾਂਜੀ, ਤੁਸੀਂ ਆ ਜਿਹੜਾ ਗੁਰੂ ਨਾਨਕ ਰਸੋਈ ਦੀ ਅੱਜ ਸ਼ੁਰੂਆਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਗੁਰੂ ਨਾਨਕ ਦੀ ਸ਼ੁਰੂਆਤ ਇਸ ਲਈ ਕੀਤੀ ਹੈ ਜੀ ਕਿਉਂਕਿ ਬੱਚਿਆਂ ਨੂੰ ਘਰ ਦੇ ਖਾਣੇ ਵਾਂਗ ਖਾਣਾ ਮਿਲੇ ਤੇ ਸਾਫ ਸੁਥਰਾ ਮਿਲੇ, ਜੋ ਰੇਟ ਹੈਗਾ ਜਾਇਜ਼ ਜਨਰਲ ਉਹ ਰੇਟ ਤੇ ਮਿਲੇ।
ਹੂੰ
ਤੇ ਅਸੀਂ ਸਾਡੀ ਅੱਗੇ ਤੇ ਅੱਗੇ ਮਿਹਨਤ ਇਹੀ ਹੈ ਕਿ ਬੱਚਿਆਂ ਨੂੰ ਅਸੀਂ ਹਰ ਇੱਕ ਚੀਜ਼ ਤਾਜ਼ੀ ਦੇਈਏ, ਘਰ ਦੀ ਹਰ ਇੱਕ ਕੁਆਲਿਟੀ ਵਧੀਆ ਦੇਈਏ ਤੇ ਤਾਜ਼ਾ ਖਾਣਾ ਦੇਈਏ।
ਹੂੰ ਹੂੰ
ਤੇ ਸਾਡੇ ਕੋਲ ਆਲੂ ਦਾ ਪਰੌਂਠਾ ਵੀ ਤਾਜ਼ਾ ਬਣਦਾ ਤੇ ਪਿਆਜ਼ ਦਾ ਵੀ, ਪਨੀਰ ਦਾ ਵੀ। ਅਸੀਂ ਉਸੇ ਟਾਈਮ ਰੈਡੀ ਤਿਆਰ ਕਰਦੇ ਪਰੌਂਠਾ। ਜਦੋਂ ਬੱਚੇ ਆ ਕੇ ਇੱਥੇ ਬਹਿੰਦੇ, ਬੱਚੇ ਨੂੰ ਕਹੀਦਾ ਬੇਟਾ ਪੰਜ ਮਿੰਟ ਵੇਟ ਕਰ, ਪਰੌਂਠਾ ਰੈਡੀ ਹੋ ਰਿਹਾ।
ਖਾਣੇ ਮੈਂ ਕੀ ਕੀ ਦਿੰਦੇ ਹੋ ਬੱਚਿਆਂ ਨੂੰ ਫਿਰ?
ਅਹ ਖਾਣੇ 'ਚ ਪਰੌਂਠੇ ਨਾਲ ਦਹੀਂ ਹੁੰਦਾ ਜੀ, ਅਚਾਰ ਹੁੰਦਾ ਤੇ ਦੋ ਤਰ੍ਹਾਂ ਦੀਆਂ ਚਟਣੀਆਂ ਹੁੰਦੀਆਂ।
ਹਾਂ,
ਇੱਕ ਮੁੱਲ ਦੀ ਚਟਣੀ ਹੋ ਗਈ, ਇੱਕ ਅਸੀਂ ਹੱਥਾਂ ਦੀ ਆਪ ਦੀ ਤਿਆਰ ਚਟਣੀ ਤਿਆਰ ਕਰਦੇ, ਇੱਕ ਧਨੀਆ, ਅਦਰਕ, ਪੁਦੀਨਾ ਵਗੈਰਾ ਪਾ ਕੇ।
ਲੰਚ ਡਿਨਰ ਮੈਂ ਕੀ ਕੀ ਦਿੰਦੇ ਹੋ ਬੱਚਿਆਂ ਨੂੰ?
ਤੇ ਲੰਚ ਵਿੱਚ ਦਹੀਂ ਹੁੰਦਾ ਜੀ, ਰਾਜਮਾਂਹ ਚਾਵਲ ਹੁੰਦੇ ਆ, ਸੁੱਕੀ ਸਬਜ਼ੀ ਵੀ ਹੁੰਦੀ ਆ।
ਅੱਛਾ।
ਹਾਂਜੀ, ਤੇ ਬਦਲਵੀਂ ਸਬਜ਼ੀ ਡੇਲੀ ਅਸੀਂ ਕਰੀ ਜਾਂਦੇ, ਕਦੇ ਕੁਝ ਕਦੇ ਕੁਝ।
ਘਰ ਵੀ ਸਾਂਭਣਾ, ਫਿਰ ਗੁਰੂ ਨਾਨਕ ਰਸੋਈ ਵੀ ਸਾਂਭਣੀ, ਕਿੰਨਾ ਕੁ ਔਖਾ ਲੱਗ ਰਿਹਾ?
ਨਹੀਂ ਨਹੀਂ, ਕੋਈ ਔਖਾ ਨਹੀਂ ਜੀ ਲੱਗਦਾ। ਅਸੀਂ ਘਰ ਦੀ ਤਰ੍ਹਾਂ ਖਾਣਾ ਬਣਾਉਂਦੇ ਹਾਂ, ਸਾਡੇ ਬੱਚੇ ਇੱਥੇ ਹੀ ਖਾਂਦੇ ਖਾਣਾ, ਕਿਉਂਕਿ ਅਸੀਂ ਬਾਹਰ ਦੇ ਜਿਹੜੇ ਕਸਟਮਰ ਆ ਉਹਨਾਂ ਨਾਲ ਵੀ ਕੋਈ ਫਰਕ ਨਹੀਂ ਰੱਖਦੇ, ਅਸੀਂ ਆਪਣੇ ਬੱਚਿਆਂ ਨਾਲ ਵੀ ਨਹੀਂ ਫਰਕ ਰੱਖਦੇ ਕੋਈ। ਅਸੀਂ ਇੱਕੋ ਦੇਗੇ ਚੋਂ, ਇੱਕੋ ਕੁੱਕਰ ਚੋਂ ਸਾਰੇ ਨੂੰ ਅਸੀਂ ਖਾਣਾ ਦਿੰਦੇ।
ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ?
ਪਬਲਿਕ ਨੂੰ ਮੈਂ ਇਹ ਖਾਣਾ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਇੱਥੇ ਗੁਰੂ ਨਾਨਕ ਰਸੋਈ ਚੋਂ ਅ, ਦੇ ਖਾਣਾ ਖਾਓ ਤੇ ਸਾਫ ਸੁਥਰਾ ਖਾਣਾ ਖਾਓ। ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਜਾਂ ਪੈਸੇ ਪਿੱਛੋਂ ਕੋਈ ਉਹ, ਤਾਂ ਵੀ ਇੱਥੇ ਆ ਕੇ ਖਾਣਾ ਖਾਓ, ਕੋਈ ਇੱਕ ਥਾਲੀ ਵਿੱਚ ਫਰਕ ਨਹੀਂ ਪੈਂਦਾ ਹੈਗਾ। ਜੇ ਕਿਸੇ ਕੋਲ ਪੈਸੇ ਘੱਟ ਵੀ, ਉਹ ਘੱਟ ਵੀ ਦੇ ਦਿਓ। ਬਾਬਾ ਜੀ ਦੇ ਨਾਂ ਤੇ ਰਸੋਈ ਹੈ ਜੀ, ਬਾਬਾ ਜੀ ਦੀ ਕਿਰਪਾ।
ਇਹ ਹੈ ਕਿੱਥੇ ਹੈ ਤੁਹਾਡਾ ਇਹ ਗੁਰੂ ਨਾਨਕ ਰਸੋਈ, ਜੇ ਕਿਸੇ ਨੇ ਆਉਣਾ ਹੋਵੇ?
ਇਹ ਸ਼ਹੀਦ ਕਾਂਸ਼ੀ ਰਾਮ ਕਾਲਜ ਜੀ, ਪਾਲਮਿਨ ਕਲੱਬ ਕਲੋਨੀ।
ਕਾਂਸ਼ੀ ਰਾਮ।
ਭਾਗੋ ਮਾਜਰਾ ਹੈ?
ਹਾਂਜੀ, ਭਾਗੋ ਮਾਜਰਾ।
ਤੁਸੀਂ ਦੇਖੀਆਂ ਤਸਵੀਰਾਂ, ਸ਼ਹੀਦ ਕਾਂਸੀ ਰਾਮ ਕਾਲਜ ਦੇ ਬਿਲਕੁਲ ਲਾਗ ਪਾਲਮ ਇਨਕਲੇਵ ਹੈ, ਉਸ ਦੇ ਲਾਗ ਹੀ ਗੁਰੂ ਨਾਨਕ ਰਸੋਈ ਦੀ ਸ਼ੁਰੂਆਤ ਜਿਹੜੀ ਹੈ ਕੀਤੀ ਗਈ ਹੈ। ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਨਾਲ ਪਰੌਂਠੇ ਤੇ ਦੋ ਤਿੰਨ ਤਰ੍ਹਾਂ ਦੀ ਚਟਨੀ, ਜੋ ਕਿ ਘਰ ਦਾ ਸਵਾਦ ਜਿਹੜਾ ਤੁਹਾਨੂੰ ਆਵੇਗਾ। ਰੇਟ ਵੀ ਬਿਲਕੁਲ ਜੈਨੂਅਨ ਹੈ, ਜੈਨੂਅਨ ਰੇਟ ਹੈ। ਸੱਤਰ ਰੁਪਏ ਦੇ ਵਿੱਚ ਇਹ ਥਾਲੀ ਜਿਹੜੀ ਹੈ ਤੁਹਾਨੂੰ ਦਿੱਤੀ ਜਾਵੇਗੀ ਤੇ ਲੋਕ ਵੀ ਜਿਹੜੇ ਨੇ ਖੁਸ਼ ਹੋ ਰਹੇ ਨੇ। ਇੱਕ ਵਾਰ ਜ਼ਰੂਰ ਜਿਹੜਾ ਹੈ ਉੱਥੇ ਜਾ ਕੇ ਵਿਜ਼ਿਟ ਕਰਕੇ ਉਹਨਾਂ ਦੇ ਘਰ ਦੀ ਰਸੋਈ, ਜੋ ਗੁਰੂ ਨਾਨਕ ਰਸੋਈ ਹੈ, ਉਸ ਦਾ ਸਵਾਦ ਚਖਣਾ ਚਾਹੀਦਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।